ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi. DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਇਸ ਟਾਈਮ ਅਸੀਂ ਪਹੁੰਚੇ ਹਾਂ ਪਿੰਡ ਗੁਰਦਾਸ ਨੰਗਲ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ, ਜਿੱਥੇ ਕਿ ਅੱਜ ਕੁਝ ਬੱਚਿਆਂ ਨੂੰ ਜਿਹੜੀਆਂ ਨੇ ਸਪੈਸ਼ਲ ਤੌਰ ਤੇ ਵਰਦੀਆਂ ਵੰਡੀਆਂ ਜਾ ਰਹੀਆਂ ਨੇ। ਤੁਹਾਨੂੰ ਇਹ ਦੱਸ ਦਈਏ ਕਿ ਕੁਝ ਸਮੇਂ ਪਹਿਲਾਂ ਬੱਚਿਆਂ ਦੀ ਜਿਹੜੀ ਸਕੂਲ ਦੇ ਵਿੱਚ ਪਹਿਚਾਣ ਕੀਤੀ ਜਾਂਦੀ ਸੀ ਕੱਪੜਿਆਂ ਤੋਂ, ਕੋਈ ਅਮੀਰ ਦਾ ਬੱਚਾ ਤੇ ਕੋਈ ਗਰੀਬ ਦਾ ਬੱਚਾ। ਹੌਲੀ ਹੌਲੀ ਪ੍ਰਾਈਵੇਟ ਸਕੂਲਾਂ ਦਾ ਪਸਾਰਾ ਵੱਧਦਾ ਗਿਆ, ਜਿਹਦੇ ਵਿੱਚ ਇੱਕ ਯੂਨੀਫਾਰਮ ਨੂੰ ਲੈ ਕੇ ਬਹੁਤ ਜ਼ਿਆਦਾ ਚਰਚਾ ਹੋਣੀ ਸ਼ੁਰੂ ਹੋ ਗਈ ਤੇ ਯੂਨੀਫਾਰਮ ਇਸ ਕਰਕੇ ਸਕੂਲਾਂ ਦੇ ਵਿੱਚ ਲਾਈ ਜਾਂਦੀ ਸੀ ਕਿ ਕਿਸੇ ਦੇ ਵੀ ਬੱਚੇ ਨੂੰ ਕੱਪੜਿਆਂ ਤੋਂ ਜੱਜ ਨਾ ਕੀਤਾ ਜਾਵੇ ਕਿ ਬੱਚਾ ਗਰੀਬ ਦਾ ਜਾਂ ਅਮੀਰ ਦਾ। ਐਜੂਕੇਸ਼ਨ ਦਾ ਪਸਾਰਾ ਵੱਧਦਾ ਗਿਆ, ਸਰਕਾਰੀ ਸਕੂਲਾਂ ਦਾ ਵੀ ਇਹਨਾਂ ਚੀਜ਼ਾਂ ਵੱਲ ਧਿਆਨ ਜਾਣਾ ਸ਼ੁਰੂ ਹੋ ਗਿਆ ਤੇ ਬਹੁਤ ਸਾਰੇ ਸਕੂਲਾਂ ਦੇ ਵਿੱਚ ਜਿਹੜਾ ਆ ਵਰਦੀਆਂ ਸ਼ੁਰੂ ਹੋ ਗਈਆਂ ਸਰਕਾਰੀ ਤੌਰ ਤੇ ਵੀ। ਪਰ ਤੁਹਾਨੂੰ ਦੱਸ ਦਈਏ ਵੀ ਅੱਜ ਦੇ ਟਾਈਮ ਦੇ ਵਿੱਚ ਉਹੀ ਵਰਦੀਆਂ ਸਪੈਸ਼ਲ ਤੌਰ ਤੇ ਗੌਰਮੈਂਟ ਵੱਲੋਂ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀਆਂ ਨੇ ਕੁਝ ਬੱਚਿਆਂ ਨੂੰ ਫ੍ਰੀ ਦਿੱਤੀਆਂ ਜਾਂਦੀਆਂ ਨੇ, ਬਿਲਕੁਲ ਮੁਫਤ। ਵਰਦੀਆਂ ਤਾਂ ਦਿੱਤੀਆਂ ਹੀ ਜਾਂਦੀਆਂ ਨੇ, ਵਰਦੀਆਂ ਦੇ ਨਾਲ ਨਾਲ ਟਾਈ, ਬੈਲਟ, ਨਾਲ ਸ਼ੂਜ਼, ਜਿਹੜੇ ਕਿ ਇਸ ਸਕੂਲ ਦੇ ਪ੍ਰਿੰਸੀਪਲ ਵੱਲੋਂ ਸਪੈਸ਼ਲ ਤੌਰ ਤੇ ਜਿਹੜੇ ਆ ਉਹ ਲਗਾਏ ਗਏ ਨੇ, ਤਾਂ ਬੱਚਿਆਂ ਨੂੰ ਜਿਹੜੇ ਨੇ ਅੱਜ ਵੰਡੇ ਜਾਣਗੇ। ਇਸ ਟਾਈਮ ਤੇ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਮੈਡਮ ਸਰਬਜੀਤ ਕੌਰ ਨੇ, ਉਹ ਵੀ ਇਸ ਫੰਕਸ਼ਨ ਦੇ ਵਿੱਚ ਜਿਹੜੇ ਆ ਸ਼ਮੂਲੀਅਤ ਕਰ ਰਹੇ ਨੇ ਤੇ ਸਾਡੇ ਨਾਲ ਅੱਜ ਜਿਹੜਾ ਆ ਇਸ ਵਰਦੀ ਵੰਡ ਸਮਾਰੋਹ ਦੇ ਵਿੱਚ ਜਿਹੜੇ ਆ ਸਾਰੇ ਸਰਬਜੀਤ ਮੈਡਮ ਜੀ ਦੇ ਨਾਲ ਸਾਥੀ, ਸਕੂਲ ਸਟਾਫ, ਪ੍ਰਿੰਸੀਪਲ ਸਰ ਜਿਹੜੇ ਨੇ ਉਹ ਇੱਥੇ ਮੌਜੂਦ ਨੇ। ਬੱਚਿਆਂ ਨੂੰ ਵਰਦੀਆਂ ਜਿਹੜੀਆਂ ਨੇ ਵੰਡੀਆਂ ਜਾ ਰਹੀਆਂ ਨੇ ਤੇ ਆਓ ਦੇਖਦੇ ਹਾਂ ਸਾਰਾ ਪ੍ਰੋਗਰਾਮ। ਇਸ ਟਾਈਮ ਸਾਡੇ ਨਾਲ ਮੈਡਮ ਸਰਬਜੀਤ ਜੀ, ਜੋ ਕਿ ਆਮ ਆਦਮੀ ਪਾਰਟੀ ਦੇ ਚੇਅਰਪਰਸਨ ਨੇ, ਨਾਲ ਦੀ ਨਾਲ ਸਾਡੇ ਨਾਲ ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁਰਦਾਸ ਨੰਗਲ ਵੀ ਮੌਜੂਦ ਨੇ। ਗੱਲਬਾਤ ਕਰ ਲੈਂਦੇ ਕਿ ਅੱਜ ਦਾ ਜਿਹੜਾ ਸਮਾਰੋਹ ਚੱਲਿਆ ਆ, ਵਰਦੀ ਵੰਡ ਸਮਾਰੋਹ ਜਿਹੜਾ ਗੁਰਦਾਸ ਨੰਗਲ ਦੇ ਵਿੱਚ ਕਰਵਾਇਆ ਗਿਆ ਆ, ਬਹੁਤ ਹੀ ਵਧੀਆ ਉੱਚੇ ਮਿਆਰ ਦੇ ਨਾਲ ਜਿਹੜਾ ਸਕੂਲ ਨੂੰ ਵਧੀਆ ਤਰੀਕੇ ਨਾਲ ਚਲਾਇਆ ਜਾ ਰਿਹਾ ਆ। ਇਹਦੇ 'ਚ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਪ੍ਰਿੰਸੀਪਲ ਜੀ ਦਾ ਸਾਥ ਸਾਡੇ ਪਿੰਡ ਦੇ ਮੈਡਮ ਸਰਬਜੀਤ ਜੀ ਵੱਲੋਂ ਵੀ ਦਿੱਤਾ ਜਾ ਰਿਹਾ। ਪਹਿਲਾਂ ਤਾਂ ਆਪਾਂ ਮੈਡਮ ਸਰਬਜੀਤ ਜੀ ਦੇ ਨਾਲ ਹੀ ਗੱਲਬਾਤ ਕਰ ਲੈਂਦੇ ਕਿ ਉਹ ਅੱਜ ਦੇ ਇਸ ਮੌਕੇ ਦੇ ਉੱਤੇ ਕੀ ਕਹਿਣਾ ਚਾਹੁੰਦੇ ਆ।
ਸਭ ਤੋਂ ਪਹਿਲਾਂ ਮੈਂ DPC Punjabi ਦਾ ਧੰਨਵਾਦ ਕਰਦੀ ਹਾਂ, ਜਿਹੜੀ ਸਾਡੀਆਂ ਖਬਰਾਂ ਨੂੰ ਹਰ ਕੋਨੇ-ਕੋਨੇ ਤੇ ਪਹੁੰਚਾਉਂਦੇ ਨੇ। ਤੇ ਅੱਜ ਮੈਨੂੰ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਸਾਡੇ ਨਾਲ ਰਕੇਸ਼ ਸਰ ਨੇ, ਜੋ ਪ੍ਰਿੰਸੀਪਲ ਤੌਰ ਤੇ ਜਦੋਂ ਦੇ ਵੀ ਇੱਥੇ ਪਹੁੰਚੇ ਨੇ, ਉਦੋਂ ਦਾ ਹੀ ਇਹ ਆਪਣੇ ਸਟਾਫ ਵਾਸਤੇ, ਆਪਣੇ ਬੱਚਿਆਂ ਵਾਸਤੇ ਕੁਝ ਨਵਾਂ ਹੀ ਉਪਰਾਲਾ ਕਰ ਰਹੇ ਨੇ। ਔਰ ਮੈਂ ਇਹਨਾਂ ਦੀ ਬੈਕ ਟੂ ਬੈਕ ਲੈਂਦੀ ਰਹਿੰਦੀ ਹਾਂ ਕਿ ਸਕੂਲ ਦੀ, ਜਦ ਦੀ ਮੈਂ ਇਸ ਪਿੰਡ ਦੇ ਵਿੱਚ ਖੜ੍ਹੀ ਹਾਂ। ਔਰ ਅੱਜ ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਮੈਂ ਆਪਣੇ ਮੈਂਬਰਾਂ ਦੇ ਨਾਲ ਇੱਥੇ ਪਹੁੰਚੀ ਸੀ, ਸਰ ਨੇ ਮੈਨੂੰ ਬੁਲਾਇਆ ਸੀ ਅਤੇ ਬੜੀ ਮਾਣ ਵਾਲੀ ਗੱਲ ਹੋਈ ਆ ਕਿ ਇਹਨਾਂ ਨੇ ਜਿਹੜੀ ਯੂਨੀਫਾਰਮ ਮਿਲਦੀ ਸੀ ਉਹਨੂੰ ਬਿਲਕੁਲ ਕਨਵਰਟ ਕਰਤਾ। ਇਹ ਜਿਹੜੀ ਯੂਨੀਫਾਰਮ ਆ, ਇੱਕ ਯੂਨੀਫਾਰਮ 1600-1700 ਰੁਪਏ ਦੀ ਇੱਕ ਯੂਨੀਫਾਰਮ ਲੱਗ ਰਹੀ ਆ ਔਰ ਵਧੀਆ ਸ਼ੂਜ਼ ਨੇ। ਔਰ ਇਸ ਤੋਂ ਤੱਕ ਕਿ ਇਹਨਾਂ ਨੇ ਕਦੀ ਬੈਲਟ ਟਾਈ ਮੈਂ ਤਾਂ ਦੇਖੀ ਨਹੀਂ ਸਰਕਾਰੀ ਸਕੂਲਾਂ 'ਚ। ਔਰ ਇਹਨਾਂ ਨੇ ਇਹ ਵੀ ਉਪਰਾਲਾ ਕੀਤਾ ਕਿ ਬੱਚਿਆਂ ਨੂੰ ਇੱਕ ਮਾਣ ਹਾਨੀ ਨਾ ਮਹਿਸੂਸ ਹੋਵੇ ਕਿ ਪ੍ਰਾਈਵੇਟ ਜਿਹੜੇ ਬੱਚੇ ਆ ਉਹ ਟਾਈ ਬੈਲਟਾਂ ਲੈ ਕੇ ਜਾਂਦੇ ਆ, ਲਾ ਕੇ ਜਾਂਦੇ ਆ, ਕਿ ਉਹਨਾਂ ਨੂੰ ਫਖਰ ਮਹਿਸੂਸ ਹੋਏ ਵੀ ਅਸੀਂ ਵੀ ਇੱਕ ਵਧੀਆ ਐਜੂਕੇਸ਼ਨ ਵਿੱਚ ਆ ਗਏ ਹਾਂ, ਕਿ ਸਾਨੂੰ ਵੀ ਜਿਹੜੇ ਅਸੀਂ ਉਹਨਾਂ ਨੂੰ ਦੇਖਦੇ ਸੀ, ਵਰਦੀਆਂ ਨੂੰ ਦੇਖਦੇ ਸੀ, ਤੇ ਅੱਜ ਉਹ ਵਰਦੀਆਂ ਸਰ ਨੇ ਇੱਥੇ ਪ੍ਰੋਵਾਈਡ ਕਰਾਈਆਂ ਨੇ, ਬੱਚਿਆਂ ਨੂੰ ਮਿਲੀਆਂ ਨੇ ਕਿ ਉਹ ਬਿਲਕੁਲ ਉਹਨਾਂ ਦੇ ਨਾਲ ਹੀ ਮੇਲ ਖਾਂਦੀਆਂ ਨੇ। ਤੇ ਬਿਲਕੁਲ ਇੱਥੇ ਕੋਈ ਗਰੀਬੀ ਵਰਗ ਦਾ ਨਾਮੋ ਨਿਸ਼ਾਨ ਨਹੀਂ, ਜੋ ਸਰਕਾਰਾਂ ਕਰ ਰਹੀਆਂ ਨੇ। ਆਮ ਆਦਮੀ ਪਾਰਟੀ ਜੋ ਪੰਜਾਬ ਭਗਵੰਤ ਮਾਨ ਨੇ, ਉਹਨਾਂ ਨੇ ਇਹਨਾਂ ਨੂੰ ਬਿਲਕੁਲ ਡਿਵੈਲਪਮੈਂਟ ਨੂੰ ਸਰਕਾਰੀ ਸਕੂਲਾਂ ਨੂੰ ਬਦਲ ਦਿੱਤਾ। ਬਿਲਕੁਲ ਉਹ ਕਹਿੰਦੇ ਕਿ ਪ੍ਰਾਈਵੇਟ ਸਕੂਲਾਂ 'ਚੋਂ ਆਪਣੇ ਬੱਚਿਆਂ ਨੂੰ ਹਟਾ ਕੇ ਉਹੀ CBSE syllabus ਜਿਹੜਾ ਸਰਕਾਰੀ ਸਕੂਲਾਂ 'ਚ ਕੀਤਾ ਜਾਏਗਾ। ਔਰ ਮੈਂ ਟੀਚਰ ਸਾਹਿਬਾਨ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਹੜਾ ਡਾਟਾ 50% ਥੱਲੇ ਡਿੱਗ ਗਿਆ ਸੀ, ਉਹ ਇਹਨਾਂ ਨੇ ਚੱਕ ਕੇ 80% 'ਤੇ ਲੈ ਆਂਦਾ ਆ। ਤੇ ਮੈਂ ਇਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦੀ ਹਾਂ ਜੋ ਸਰ ਨੇ ਇੱਕ ਟੀਮਾਂ ਬਣਾਈਆਂ ਨੇ ਲੜਕੀਆਂ ਵਾਸਤੇ, ਜਿਹੜੀਆਂ ਕਿ ਲੜਕੀਆਂ ਹੀ ਰੂਮ 'ਚ ਰਹਿ ਸਕਦੀਆਂ। ਅੱਧੀ ਛੁੱਟੀ ਵੇਲੇ ਬੱਚੇ ਜਿਹੜੇ ਲੜਕੇ ਆ ਉਹ ਸਕੂਲ ਦੇ ਬਾਹਰ ਖੇਡਣਗੇ ਤੇ ਲੜਕੀਆਂ ਆਪਣਾ ਜਿਹੜਾ ਅੰਦਰ ਹੀ ਬੈਠਣਗੀਆਂ। ਉਹ ਵੀ ਬਹੁਤ ਵਧੀਆ ਇੱਕ ਗੱਲ ਮੈਨੂੰ ਲੱਗੀ। ਔਰ ਦੂਸਰਾ ਇਹਨਾਂ ਨੇ ਚਾਰ ਟੀਮਾਂ ਬਣਾਈਆਂ, ਜਿਵੇਂ ਮਾਈ ਭਾਗੋ ਦੀ ਟੀਮ ਬਣਾਈ ਆ, ਹੋਰ ਵੀ ਸਰ ਤੁਸੀਂ ਬਣਾਈਆਂ ਨੇ, ਉਹ ਵੀ ਮੈਨੂੰ ਬਹੁਤ ਵਧੀਆ ਲੱਗੀ ਕਿ ਜਿਹੜਾ ਸਾਡਾ ਕਿਤੇ ਕਲਚਰ ਡਿੱਗ ਗਿਆ ਸੀ, ਸਾਡਾ ਪਿਛੋਕੜ ਡਿੱਗ ਗਿਆ ਸੀ, ਉਹਨੂੰ ਅੱਜ ਇਹ ਫੇਰ ਜਿੰਦਾ ਰੱਖ ਰਹੇ ਨੇ। ਤੇ ਇੱਕ ਕਿਸੇ ਚੀਜ਼ ਮਰੀ ਹੋਈ ਨੂੰ ਜਿੰਦਾ ਰੱਖਣਾ ਸਭ ਤੋਂ ਵੱਡੀ ਇਹੀ ਗੱਲ ਆ। ਔਰ ਮੈਂ ਆਉਣ ਵਾਲੇ ਸਮੇਂ 'ਤੇ ਇਹਨਾਂ ਤੋਂ ਬਹੁਤ ਉਮੀਦਾਂ ਕਰਦੀ ਹਾਂ ਔਰ ਮੈਂ ਤਾਂ ਚਾਹੁੰਦੀ ਹਾਂ ਕਿ ਇਸ ਸਕੂਲ ਦੇ ਵਿੱਚ ਇਹ ਹੁਣ ਜੰਮ ਕੇ ਰਹਿਣ, ਤਾਂ ਕਿ ਜੋ ਸਾਡਾ ਮਿਆਰ ਪਿੱਛੇ ਸਰਕਾਰੀ ਸਕੂਲਾਂ ਦਾ ਡਿੱਗ ਗਿਆ, ਔਰ ਅਸੀਂ ਚਾਹੁੰਦੇ ਹਾਂ ਗੁਰਦਾਸ ਨੰਗਲ ਸਕੂਲ ਨੂੰ ਅਸੀਂ ਨੰਬਰ 1 ਜ਼ਿਲ੍ਹੇ ਦਾ ਸਕੂਲ ਬਣਾਈਏ। ਸਭ ਦਾ ਧੰਨਵਾਦ ਕਰਦੀ ਹਾਂ।
ਇਹ ਸੀ ਜੀ ਸਾਡੇ ਨਾਲ ਮੈਡਮ ਸਰਬਜੀਤ ਜੀ, ਜੋ ਕਿ ਆਮ ਆਦਮੀ ਪਾਰਟੀ ਦੇ ਚੇਅਰਪਰਸਨ ਗੁਰਦਾਸਪੁਰ ਤੋਂ ਰਹਿ ਰਹੇ ਨੇ, ਤੇ ਇਹਨਾਂ ਦੇ ਨਾਲ ਹੀ ਜਿਹੜੇ ਸਕੂਲ ਸੀਨੀਅਰ ਸੈਕੰਡਰੀ ਸਕੂਲ ਗੁਰਦਾਸ ਨੰਗਲ ਦੇ ਪ੍ਰਿੰਸੀਪਲ ਸਾਹਿਬ ਵੀ ਮੌਜੂਦ ਨੇ। ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਇਹ ਅੱਜ ਦੇ ਇਸ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ। ਹਾਂਜੀ ਸਰ।
ਸਭ ਤੋਂ ਪਹਿਲਾਂ ਤੇ ਮੈਂ DPC Punjabi channel ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਹੜੇ ਪੰਜਾਬ ਸਰਕਾਰ ਦਾ ਵੱਖ-ਵੱਖ ਪ੍ਰੋਜੈਕਟ, ਸਕੀਮਾਂ ਔਰ ਉਪਰਾਲੇ ਆ, ਉਹਨਾਂ ਨੂੰ ਜਨਤਾ ਤੱਕ ਜਿਹੜਾ ਵਾ ਇਹ ਪਹੁੰਚਾ ਰਹੇ ਆ ਔਰ ਅਵੇਅਰਨੈਸ ਜਿਹੜੀ ਆ ਉਹ ਸਮਾਜ ਦੇ ਵਿੱਚ ਕ੍ਰੀਏਟ ਕਰ ਰਹੇ ਆ। ਸੋ ਅੱਜ ਪੰਜਾਬ ਸਰਕਾਰ ਦਾ ਜੋ 6ਵੀਂ ਤੋਂ 8ਵੀਂ ਜਮਾਤ ਦੇ ਸਰਕਾਰੀ ਸਕੂਲ ਦੇ ਵਿਦਿਆਰਥੀਆਂ ਨੂੰ ਮੁਫਤ ਵਰਦੀ ਦੇਣ ਦਾ ਪ੍ਰੋਗਰਾਮ ਹੈ, ਉਸ ਸੰਬੰਧੀ ਇੱਕ ਛੋਟਾ ਜਿਹਾ ਸਾਦਾ ਸਮਾਰੋਹ ਜਿਹੜਾ ਹੈ ਉਹ ਕਰਵਾਇਆ ਗਿਆ ਹੈ, ਜਿਸ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਮੈਡਮ ਸਰਬਜੀਤ ਜੀ ਔਰ ਡਾਇਰੈਕਟਰ ਪੰਜਾਬੀ ਨੇ ਇਹ ਅੱਜ ਸਪੈਸ਼ਲ ਉਚੇਚੇ ਤੌਰ 'ਤੇ ਸਾਡੇ 'ਚ ਸ਼ਾਮਲ ਹੋਏ ਨੇ। ਮੈਂ ਇਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ ਵੀ ਇਹਨਾਂ ਨੇ ਆਪਣਾ ਕੀਮਤੀ ਸਮਾਂ ਜਿਹੜਾ ਹੈ ਉਹ ਕੱਢਿਆ ਹੈ ਔਰ ਉਹਨਾਂ ਦੇ ਨਾਲ ਉਹਨਾਂ ਦੇ ਮੈਂਬਰ ਸਾਹਿਬਾਨ ਵੀ ਜਿਹੜੇ ਆ ਉਹ ਆਏ ਆ ਔਰ ਬੜਾ ਅੱਛਾ ਲੱਗਾ ਹੈ ਕਿ ਪਤਾ ਚੱਲੇ ਕਿ ਜਿਹੜੇ ਵਿਦਿਆਰਥੀ ਆ ਇਹਨਾਂ ਨੂੰ ਸਹੀ ਜੋ ਪੰਜਾਬ ਸਰਕਾਰ ਦੀਆਂ ਸਹੂਲਤਾਂ ਵਾ ਉਹ ਇਹਨਾਂ ਤੱਕ ਪਹੁੰਚ ਰਹੀਆਂ ਜਾਂ ਨਹੀਂ, ਕਿਉਂਕਿ ਮੈਡਮ ਜੀ ਬਤੌਰ ਸਰਕਾਰ ਦੇ ਨੁਮਾਇੰਦੇ ਹੁੰਦੇ ਹੋਏ ਇਹ ਅਲੱਗ-ਅਲੱਗ ਤਰ੍ਹਾਂ ਦਾ ਜਿਹੜਾ ਵਾ ਜਗ੍ਹਾ 'ਤੇ ਜਾਂਦੇ ਆ ਔਰ ਸਮੇਂ-ਸਮੇਂ 'ਤੇ ਜਿਹੜਾ ਵਾ ਇਹ ਗਾਈਡ ਕਰਦੇ ਰਹਿੰਦੇ ਆ ਸਾਨੂੰ। ਔਰ ਇਹਨਾਂ ਨੇ ਅੱਜ ਬੜਾ ਹੀ ਵਧੀਆ ਢੰਗ ਨਾਲ ਜਿਹੜਾ ਵਾ ਵਿਦਿਆਰਥੀਆਂ ਨੂੰ ਉਹ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਮੁਫਤ ਵਰਦੀਆਂ ਹਨ ਉਹ ਇਹਨਾਂ ਤੱਕ ਪਹੁੰਚਾਈਆਂ ਹਨ। ਔਰ ਮੈਂ ਇਹ ਦੱਸਦੇ ਹੋਏ ਮਾਣ ਮਹਿਸੂਸ ਕਰਦਾ ਕਿ ਸਾਡਾ ਸਾਰਾ ਹੀ ਸਟਾਫ ਇਹ ਮਤਲਬ ਬਹੁਤ ਹੀ ਜ਼ਿਆਦਾ ਤਨਦੇਹੀ ਨਾਲ ਜਿਹੜਾ ਵਾ ਉਹ ਮਿਹਨਤ ਕਰ ਰਿਹਾ ਔਰ ਪੰਜਾਬ ਸਰਕਾਰ ਦਾ ਜੋ ਮੇਨ ਜਿਹੜਾ ਟਾਪ ਮੋਸਟ ਪ੍ਰਾਇਓਰਟੀ ਹੈ, ਸਿੱਖਿਆ ਅਤੇ ਸਿਹਤ। ਸੋ ਸਿੱਖਿਆ ਦੇ ਖੇਤਰ ਦੇ ਵਿੱਚ ਜਿਹੜਾ ਵਾ ਸਿੱਖਿਆ ਨੂੰ ਇੱਕ ਮਿਆਰੀ ਸਿੱਖਿਆ ਦੇਣ ਦਾ ਜੋ ਟੀਚਾ ਜਿਹੜਾ ਵਾ ਮਿੱਥਿਆ ਗਿਆ ਹੈ, ਉਹਨੂੰ ਪੂਰਾ ਕਰਨ ਜਿਹੜਾ ਵਾ ਵਿੱਚ ਅਸੀਂ ਪੂਰਾ ਪੂਰਾ ਸਹਿਯੋਗ ਜਿਹੜਾ ਵਾ ਉਹ ਦੇ ਰਹੇ ਹਾਂ। ਸਾਰੀ ਟੀਮ ਰਲ ਕੇ ਜਿਹੜਾ ਵਾ ਉਹ ਵਿਦਿਆਰਥੀਆਂ ਨੂੰ ਇੱਕ ਚੰਗੀ ਐਜੂਕੇਸ਼ਨ ਦੇ ਨਾਲ ਨਾਲ ਜੋ ਸਰਕਾਰ ਦੀਆਂ ਸਹੂਲਤਾਂ ਵਾ ਉਹਨਾਂ ਨੂੰ ਵੀ ਵਧੀਆ ਢੰਗ ਨਾਲ ਵਧੀਆ ਕਿਸਮ ਦੀ ਵਰਦੀ ਜੋ ਹੈ, ਜਿਹੜੀ ਲਗਭਗ ਮਤਲਬ ਤੁਸੀਂ ਕਹਿ ਰਹੇ ਹੋ ਵੀ ਕੋਈ ਜਿਹੜਾ one of the best private school ਹੋਏਗਾ ਜ਼ਿਲ੍ਹੇ ਦਾ, ਉਹਦੇ ਨਾਲ ਜਿਹੜੀ ਆ ਉਹ ਮਤਲਬ ਮੈਚ ਕਰਦੀ ਆ। ਸੋ ਬੱਚੇ ਵੀ ਮਾਣ ਮਹਿਸੂਸ ਕਰਨਗੇ ਔਰ ਪੇਰੈਂਟਸ ਵੀ ਜਿਹੜਾ ਵਾ ਮਾਣ ਮਹਿਸੂਸ ਕਰਨਗੇ ਔਰ ਸਾਨੂੰ ਅੰਦਰੋਂ ਬੜੀ ਖੁਸ਼ੀ ਆ ਕਿ ਅੱਜ ਅਸੀਂ ਇਹਨਾਂ ਸਾਰੇ ਬੱਚਿਆਂ ਨੂੰ ਜਦੋਂ ਦੇਖਾਂਗੇ ਉਹਨਾਂ ਵਰਦੀਆਂ ਦੇ ਵਿੱਚ ਔਰ ਬੜੇ ਖੂਬਸੂਰਤ ਚਿਹਰੇ ਜਿਹੜੇ ਆ ਉਹ ਮਤਲਬ ਵੀ ਨਜ਼ਰ ਆਉਣਗੇ। ਮੈਂ ਪੰਜਾਬ ਸਰਕਾਰ ਦਾ ਬਹੁਤ ਹੀ ਧੰਨਵਾਦੀ ਹਾਂ ਔਰ ਮੈਂ ਵਿਸ਼ਵਾਸ ਦਿਵਾਉਂਦਾ ਕਿ ਇਸੇ ਤਰ੍ਹਾਂ ਜੋ ਵੀ ਸਰਕਾਰ ਦੀਆਂ ਸਹੂਲਤਾਂ, ਪ੍ਰੋਜੈਕਟ, ਸਕੀਮਾਂ ਜੋ ਹੈ ਉਹ ਸਿੱਖਿਆ ਦੇ ਖੇਤਰ ਦੇ ਵਿੱਚ ਲਿਆਂਦੀਆਂ ਜਾਣਗੀਆਂ। ਅਸੀਂ ਸਾਰੇ ਹੀ ਤਨਦੇਹੀ ਨਾਲ ਮਿਹਨਤ ਕਰਦੇ ਹੋਏ ਲਗਨ ਦੇ ਨਾਲ ਇਹ ਸਾਰੀਆਂ ਇਹਨਾਂ ਬੱਚਿਆਂ ਤੱਕ ਜਿਹੜਾ ਵਾ ਪਹੁੰਚਾਵਾਂਗੇ ਔਰ ਆਪਣੇ ਸਮਾਜ ਨੂੰ ਜਿਹੜਾ ਵਾ ਇੱਕ ਸਿੱਖਿਅਤ ਔਰ ਵਿਕਸਿਤ ਸਮਾਜ ਜਿਹੜਾ ਵਾ ਉਹ ਬਣਾਵਾਂਗੇ ਔਰ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ ਸੁਪਨਾ ਹੈ ਰੰਗਲਾ ਪੰਜਾਬ ਜਿਹੜਾ ਹੈ, ਉਹ ਇੱਕ ਵਧੀਆ ਪੰਜਾਬ, ਵੱਧਦਾ ਫੁੱਲਦਾ ਪੰਜਾਬ ਜਿਹੜਾ ਵਾ ਉਹਦਾ ਨਿਰਮਾਣ ਕਰਾਂਗੇ। ਧੰਨਵਾਦ।
ਸਰ, ਇੱਕ ਸਵਾਲ ਛੋਟਾ ਜਿਹਾ, ਵਰਦੀਆਂ ਵੰਡ ਦਿੱਤੀਆਂ ਗਈਆਂ, ਪਰ ਸਰਕਾਰੀ ਸਕੂਲਾਂ ਦੇ ਵਿੱਚ ਜਿਵੇਂ ਕਿ ਬਹੁਤ ਸਾਰੇ ਲੋਕ ਜਿਹੜੇ ਕਹਿੰਦੇ ਨੇ ਵੀ ਐਜੂਕੇਸ਼ਨ ਦਾ ਮਿਆਰ ਨਹੀਂ ਵਾ, ਇਸ ਮਿਆਰ ਨੂੰ ਚੁੱਕਣ ਵਾਸਤੇ ਸਰਕਾਰੀ ਸਕੂਲ ਦੇ ਵਿੱਚ ਸਾਨੂੰ ਕੀ ਕੀ ਕਰਨਾ ਚਾਹੀਦਾ?
ਆਲਰੇਡੀ ਜੀ ਦੱਸਿਆ ਵਾ ਵੀ ਵੱਖ-ਵੱਖ ਸਮਿਆਂ ਤੇ ਜਿੱਦਾਂ ਸਾਡੇ ਕੋਲ ਪੇਰੈਂਟਸ ਮੀਟਿੰਗ ਜਿਹੜੀ ਹੁੰਦੀ ਆ, ਪਹਿਲਾਂ ਪੇਰੈਂਟਸ ਮੀਟਿੰਗ ਹੁੰਦੀ ਸੀ ਵੀ ਜਿਹੜਾ ਮਾਂ-ਬਾਪ ਨੂੰ ਬੁਲਾ ਲਿਆ ਜਾਂਦਾ ਸੀ, ਬਸ ਉਹਦੇ ਨੰਬਰ ਦੱਸੇ ਪੇਪਰ ਦੇ ਤੇ ਸਾਈਨ ਕਰਾਏ ਤੇ ਉਹਨੂੰ ਜਿਹੜਾ ਵਾ ਭੇਜ ਦਿੱਤਾ ਜਾਂਦਾ ਸੀ। ਲੇਕਿਨ ਨਹੀਂ, ਹੁਣ ਇਹਦੇ ਲਈ ਜਿਹੜਾ ਵਾ ਮਾਂ-ਬਾਪ ਨੂੰ ਜੋ ਪੰਜਾਬ ਸਰਕਾਰ ਦੀਆਂ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ, ਜੋ ਉਹਨਾਂ ਦੀਆਂ ਸਕੀਮਾਂ ਔਰ ਜੋ ਹੋਰ ਸਕੂਲ ਵੱਲੋਂ ਅਧਿਆਪਕ ਸਾਥੀਆਂ ਵੱਲੋਂ ਵੱਖ-ਵੱਖ ਕਿਰਿਆਵਾਂ ਕਰਾਈਆਂ ਜਾ ਰਹੀਆਂ, ਵੱਖ-ਵੱਖ ਕੰਪੀਟੀਸ਼ਨ ਮੁਕਾਬਲੇ ਜਿਹੜੇ ਕਰਾਏ ਜਾ ਰਹੇ ਆ, ਉਹ ਮਾਂ-ਬਾਪ ਦੇ ਧਿਆਨ 'ਚ ਲਿਆਂਦੇ ਜਾਂਦੇ ਆ। ਖਾਸ ਕਰਕੇ ਸਾਇੰਸ, ਕੰਪਿਊਟਰ, NSQF ਦੇ ਵਿੱਚ ਸਾਡੀਆਂ ਦੋ ਟ੍ਰੇਡਾਂ, ਇਨਫੋਰਮੇਸ਼ਨ ਟੈਕਨੋਲੋਜੀ, ਹੈਲਥ ਕੇਅਰ, ਜੋ ਉਹਨਾਂ ਟ੍ਰੇਡਾਂ ਦੇ ਵਿੱਚ ਜਿਹੜਾ ਵਾ ਪ੍ਰੈਕਟੀਕਲ ਕੰਮ ਕਰਵਾਇਆ ਜਾ ਰਿਹਾ, ਉਹ ਮਾਂ-ਬਾਪ ਨੂੰ ਜਾ ਕੇ ਜਿਹੜਾ ਵਾ ਉਹ ਦਿਖਾਇਆ ਜਾਂਦਾ, ਜਿਹਦੇ ਨਾਲ ਉਹਨਾਂ ਨੂੰ ਪਤਾ ਚੱਲਦਾ ਵੀ ਹੁਣ ਉਹ ਗੱਲ ਨਹੀਂ ਹੈਗੀ। ਹੁਣ ਸਿੱਖਿਆ ਦੇ ਮਿਆਰ ਨੂੰ ਚੁੱਕਣ ਦੇ ਲਈ ਜਿਹੜਾ ਹੋਰ ਵੀ ਅਲੱਗ-ਅਲੱਗ ਐਫਰਟਸ ਜਿਹੜੇ ਉਹ ਕੀਤੇ ਜਾ ਰਹੇ ਆ, ਜਿਹੜੇ ਮੈਂ ਤੁਹਾਨੂੰ ਆਲਰੇਡੀ ਜਿਹੜੇ ਮਤਲਬ ਵੀ ਪਹਿਲਾਂ ਦੱਸੇ ਆ। ਸੋ ਸਮੇਂ-ਸਮੇਂ ਤੇ ਜਦੋਂ ਸਾਡੇ ਕੋਲ ਕੋਈ ਪ੍ਰੋਗਰਾਮ ਉਲੀਕਿਆ ਜਾਂਦਾ, ਉਦੋਂ ਵੀ ਅਸੀਂ ਜਿਹੜਾ ਮਾਂ-ਬਾਪ ਨੂੰ ਆ ਉਹ ਬੁਲਾ ਕੇ ਇਹਨਾਂ ਸਾਰਿਆਂ ਤੋਂ ਜਾਣੂ ਕਰਵਾਉਂਦੇ ਆ ਜੀ।
ਇਹ ਸੀ ਜੀ ਸਾਡੇ ਨਾਲ ਪ੍ਰਿੰਸੀਪਲ ਸਾਹਿਬ। ਸਾਡੇ ਨਾਲ ਇੱਥੇ ਟੀਚਰ ਸਾਹਿਬਾਨ ਵੀ, ਕਿਉਂਕਿ ਗੁਰਦਾਸ ਨੰਗਲ ਦੇ ਇਸ ਸਕੂਲ ਦਾ ਕਾਫੀ ਜ਼ਿਆਦਾ ਜਿਹੜਾ ਆ ਚਰਚਾ ਦੇ ਵਿੱਚ ਵਿਸ਼ਾ ਰਹਿ ਰਿਹਾ ਆ ਕਿ ਜਦੋਂ ਦੇ ਪ੍ਰਿੰਸੀਪਲ ਸਰ ਆਏ ਆ, ਉਦੋਂ ਦਾ ਇੱਥੇ ਦਾ ਜਿਹੜਾ ਐਜੂਕੇਸ਼ਨ ਦਾ ਮਿਆਰ ਆ, ਉਹ ਕਾਫੀ ਜ਼ਿਆਦਾ ਜਿਹੜਾ ਆ ਉੱਪਰ ਜਾ ਰਿਹਾ ਆ। ਟੀਚਰਸ ਨੂੰ ਵੀ ਟਾਈਮ ਟਾਈਮ ਦੇ ਨਾਲ ਜਿਹੜਾ ਨੇ ਗਾਈਡ ਕਰਦੇ ਰਹਿੰਦੇ ਨੇ ਐਜੂਕੇਸ਼ਨ ਦੇ ਲਈ। ਸਾਡੇ ਨਾਲ ਸਪੈਸ਼ਲ ਇੱਥੇ ਇੱਕ ਮੈਮ ਨੇ, ਆਪਾਂ ਪ੍ਰਿੰਸੀਪਲ ਬਾਰੇ ਜਾਣ ਲੈਂਦੇ ਹਾਂ ਕਿ ਇਹ ਸਰ ਬਾਰੇ ਕੀ ਕਹਿਣਾ ਚਾਹਣਗੇ।
ਹਾਂਜੀ, ਜਦੋਂ ਦੇ ਪ੍ਰਿੰਸੀਪਲ ਸਰ ਇੱਥੇ ਆਏ ਹੈ, ਸਕੂਲ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਗਰੈਸ ਹੋਈ ਹੈ। ਇਹ ਖੁਦ ਬਹੁਤ ਜ਼ਿਆਦਾ ਮਿਹਨਤੀ ਔਰ ਬਹੁਤ ਹੀ ਹਾਰਡ ਵਰਕਿੰਗ, ਬਹੁਤ ਹੀ ਜ਼ਿਆਦਾ ਮਿਹਨਤ ਦੇ ਨਾਲ ਕੰਮ ਕਰਦੇ ਹੈ। ਬੱਚਿਆਂ ਨੂੰ ਟਾਈਮ ਟਾਈਮ 'ਤੇ ਗਾਈਡਲਾਈਨ, ਸਵੇਰੇ ਜਿਹੜੀ ਹੈ ਮਾਰਨਿੰਗ ਅਸੈਂਬਲੀ, ਉਹਦੇ ਵਿੱਚ ਬੱਚਿਆਂ ਨੂੰ ਮੋਟੀਵੇਟ ਕਰਨਾ ਔਰ ਜੇ ਕੋਈ ਕਲਾਸ ਖਾਲੀ ਹੈ ਤਾਂ ਖੁਦ ਉੱਥੇ ਜਾ ਕੇ ਆਪੇ ਪੀਰੀਅਡ ਲੈਣਾ ਔਰ ਮੈਥ ਦੇ ਗੋਲਡ ਮੈਡਲਿਸਟ ਰਹੇ ਹੈ ਅਤੇ ਬੱਚਿਆਂ ਨੂੰ ਮੈਥ ਦੇ ਟਿਪਸ ਦਿੰਦੇ ਰਹਿੰਦੇ ਹੈ ਕਿ ਸਕੂਲ ਦੀ ਬਹੁਤ ਜ਼ਿਆਦਾ ਤਰੱਕੀ ਹੋਈ ਹੈ। ਇਨਡਿਸਿਪਲਨ ਸੀਗਾ ਪਹਿਲਾਂ, ਉਹਦੇ ਵਿੱਚ ਜਿਹੜਾ ਇਹ ਬਹੁਤ ਡਿਸਿਪਲਨ ਬਹੁਤ ਵਧਿਆ ਏ। ਸਾਰੇ ਬੱਚੇ ਜਿਹੜੇ ਆ ਟਾਈਮ ਸਿਰ ਸਕੂਲ ਆਉਂਦੇ ਹੈ, ਆਪਣੀਆਂ ਕਲਾਸਿਸ ਲਗਾਉਂਦੇ ਹੈ। ਜਿੰਨੀ ਇਹਨਾਂ ਦੀ ਸਿਫਤ ਕੀਤੀ ਜਾਏ ਉਨੀ ਥੋੜ੍ਹੀ ਹੈ, ਕਿਉਂਕਿ ਸਕੂਲ ਜਿਹੜਾ ਇਹ ਤਰੱਕੀ ਦੀਆਂ ਲੀਹਾਂ 'ਤੇ ਬੜਾ ਅੱਗੇ ਜਾ ਰਿਹਾ ਹੈ।
ਮੈਮ, ਸਾਨੂੰ ਪਤਾ ਲੱਗਾ ਕਿ ਪ੍ਰਿੰਸੀਪਲ ਜੀ ਦਫ਼ਤਰ ਬਹਿੰਦੇ ਨਹੀਂ, ਸਾਰੀ ਦਿਹਾੜੀ ਗਰਾਊਂਡ 'ਚ ਹੀ ਬੈਠੇ ਰਹਿੰਦੇ ਆ।
ਹਾਂਜੀ, ਬਿਲਕੁਲ ਸਰ ਜਦੋਂ ਦੇ ਆਏ ਨੇ ਕਦੇ ਵੀ ਇਹ ਦਫ਼ਤਰ 'ਚ ਨਹੀਂ ਬੈਠੇ। ਇਹਨਾਂ ਨੇ ਬਰਾਂਡੇ ਦੇ ਵਿੱਚ ਆਪਣੀਆਂ ਟੇਬਲ ਚੇਅਰ ਲਾਏ ਦਾ ਏ, ਉੱਥੋਂ ਸਾਰੇ ਬੱਚਿਆਂ ਨੂੰ ਵਾਚ ਆਊਟ ਕਰਦੇ ਰਹਿੰਦੇ ਆ, ਬੱਚਿਆਂ ਨੂੰ ਦੇਖਦੇ ਆ ਕਿ ਕਿਹੜਾ ਬੱਚਾ ਡਿਸਿਪਲਨ ਵੇ ਦੇ ਨਾਲ ਜਾ ਰਿਹਾ, ਕਿਹੜਾ ਇਨਡਿਸਿਪਲਨ ਕ੍ਰੀਏਟ ਕਰ ਰਿਹਾ। ਉਹਨੂੰ ਫਿਰ ਉਹ ਆਪਣੇ ਕੋਲ ਲਿਆ ਕੇ ਬਹਾਲ ਕੇ ਉਹਨੂੰ ਸਮਝਾਉਂਦੇ ਆ, ਉਹਨੂੰ ਮੋਟੀਵੇਟ ਕਰਦੇ ਆ ਕਿ ਉਹ ਬੱਚਾ ਜਿਹੜਾ ਏ ਪੜ੍ਹਾਈ ਦੇ ਵਿੱਚ ਪੜ੍ਹੇ। ਉਹਨਾਂ ਨੂੰ ਫਿਰ ਕੰਮ ਦਿੰਦੇ ਆ ਕਿ ਤੁਸੀਂ ਜਿਹੜਾ ਇਹ ਅਲੱਗ ਅਲੱਗ ਇਹਨਾਂ ਨੇ ਐਕਟੀਵਿਟੀਜ਼ ਵੀ, ਇੱਕ ਕੈਰਮ ਬੋਰਡ ਲਿਆਂਦਾ ਹੋਇਆ ਏ, ਇੱਕ ਜਿਹੜਾ ਮਿਊਜ਼ੀਕਲ ਇੰਸਟਰੂਮੈਂਟ ਜਿਹੜਾ ਏ ਉਹ ਵੀ ਲਿਆਂਦਾ ਹੋਇਆ, ਹਾਰਮੋਨੀਅਮ ਲਿਆਂਦਾ ਹੋਇਆ ਏ। ਉਹ ਫਿਰ ਜਿਹੜੇ ਬੱਚੇ ਥੋੜ੍ਹੇ ਪ੍ਰੋਬਲਮ ਕ੍ਰੀਏਟਿੰਗ ਹੈ, ਇਹ ਉਹਨਾਂ ਨੂੰ ਉਸ ਪਾਸੇ ਵੀ ਲਾਉਂਦੇ ਨੇ। ਔਰ ਸਾਰਾ ਦਿਨ ਜਿਹੜਾ ਇਹ ਭਾਵੇਂ ਗਰਮੀ ਇੰਨੀ ਗਈ ਹੈ, ਸਾਰੀ ਗਰਮੀ ਦੇ ਵਿੱਚ ਸਰ ਜਿਹੜੇ ਆ ਬਰਾਂਡੇ ਵਿੱਚ ਹੀ ਬੈਠੇ ਰਹੇ ਹੈ ਕਿ ਇੰਨੀ ਗਰਮੀ ਦੇ ਵਿੱਚ ਬਹਿਣਾ ਬੜਾ ਮੁਸ਼ਕਲ ਸੀ, ਪਰ ਇਹ ਬੜੀ ਖੁਸ਼ੀ ਦੇ ਨਾਲ ਜਿਹੜੇ ਹੈ ਬੱਚਿਆਂ ਨੂੰ ਜਿਹੜਾ ਇਹ ਡਿਸਿਪਲਨ ਜਿਹੜਾ ਇਹ ਕਾਮਯਾਬ ਡਿਸਿਪਲਨ ਜਿਹੜਾ ਇਹ ਲਿਆਉਣ ਦੇ ਵਿੱਚ ਸਕੂਲ ਦੇ ਵਿੱਚ ਬੜੇ ਕਾਮਯਾਬ ਹੋਏ ਨੇ। ਬਹੁਤ ਹੀ ਸਾਨੂੰ ਬੜੀ ਖੁਸ਼ੀ ਹੈ ਕਿ ਇੰਨੇ ਵਧੀਆ ਪ੍ਰਿੰਸੀਪਲ ਜਿਹੜੇ ਨੇ ਸਾਡੇ ਸਕੂਲ ਦੇ ਵਿੱਚ ਆਏ ਹੈ, ਕਿਉਂਕਿ ਇਹ ਪਹਿਲਾਂ ਐਜ ਏ ਡਿਪਟੀ DO ਵੀ ਕੰਮ ਕਰ ਚੁੱਕੇ ਨੇ ਔਰ ਇਹਨਾਂ ਦਾ ਐਕਸਪੀਰੀਅੰਸ ਵੀ ਬਹੁਤ ਹੈ ਔਰ ਇੰਟੈਲੀਜੈਂਟ ਵੀ ਬਹੁਤ ਨੇ ਔਰ ਹਰ ਟੋਪਿਕ ਦੀ, ਹਰ ਵਿਸ਼ੇ ਦੀ ਇਹਨਾਂ ਨੂੰ ਨੌਲੇਜ ਹੈ। ਔਰ ਜਿਹੜਾ ਇਹ ਟੀਚਰਸ ਵੀ ਟਾਈਮ ਟਾਈਮ 'ਤੇ ਅਸੀਂ ਵੀ ਇਹਨਾਂ ਤੋਂ ਗਾਈਡਲਾਈਨ ਲੈਂਦੇ ਰਹਿੰਦੇ ਹਾਂ। ਕੰਪਿਊਟਰ ਦੇ ਮਾਹਰ ਹੈ, ਹਰ ਚੀਜ਼ ਜਿਹੜੀ ਹੈ ਉਸੇ ਵੇਲੇ ਜੇਕਰ ਸਾਨੂੰ ਜ਼ਰੂਰਤ ਪੈਂਦੀ ਹੈ। ਹੁਣ ਜਿਹੜੇ ਪੰਜਾਬ ਸਰਕਾਰ ਵੱਲੋਂ ਪਿੱਛੇ ਮਿਸ਼ਨ ਸਮਰੱਥ ਚੱਲਿਆ ਸੀ, ਹੁਣ NAS ਦਾ ਚੱਲ ਰਿਹਾ ਕੰਮ, ਇਹ ਖੁਦ ਟੀਚਰਸ ਨੂੰ ਜਿਹੜੀਆਂ ਨੇ ਅਸਾਈਨਮੈਂਟ ਜਿਹੜੀਆਂ ਨੇ ਉਹਨਾਂ ਦੇ ਬੱਚਿਆਂ ਦੀਆਂ ਜਿਹੜੀਆਂ ਨੇ ਨਾਮ ਵਗੈਰਾ, ਜਿੱਥੇ ਉਹਨਾਂ ਨੇ ਆਪਣਾ ਸਾਰਾ ਕਰਨਾ ਹੁੰਦਾ ਹੈ ਕੰਮ, ਉਸ ਖੁਦ ਟਾਈਪ ਕਰਕੇ ਘਰੋਂ ਹੀ ਲੈ ਕੇ ਆਉਂਦੇ ਆ ਔਰ ਟੀਚਰਸ ਨੂੰ ਪ੍ਰੋਵਾਈਡ ਕਰਵਾਉਂਦੇ ਆ। ਅਸੀਂ ਬੜੇ ਖੁਸ਼ ਹਾਂ ਕਿ ਇਹੋ ਜਿਹੇ ਪ੍ਰਿੰਸੀਪਲ ਨਾਲ ਸਾਨੂੰ ਕੰਮ ਕਰਨ ਦਾ ਮੌਕਾ ਮਿਲਿਆ।
ਬਹੁਤ ਵਧੀਆ ਜੀ, ਮੈਮ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਸਰ ਦੇ ਲਈ ਜਿਹੜਾ ਆ ਬਿਆਨ ਦਿੱਤਾ ਹੈ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਸਾਨੂੰ ਵੀ ਪਿੰਡ ਦੇ ਵਿੱਚ ਰਹਿੰਦੇ ਪਤਾ ਲੱਗਦਾ ਰਹਿੰਦਾ ਕਿ ਪ੍ਰਿੰਸੀਪਲ ਸਰ ਜਿਹੜੇ ਆ ਸਕੂਲ ਦੇ ਵਿੱਚ ਬਹੁਤ ਵਧੀਆ ਵਧੀਆ ਜਿਹੜੇ ਆ ਕੰਮ ਕਰ ਰਹੇ ਆ। ਤੇ ਤੁਹਾਨੂੰ ਦੱਸ ਦਈਏ ਕਿ ਐਜੂਕੇਸ਼ਨ ਦੇ ਨਾਲ ਨਾਲ ਸਕੂਲ ਦੀ ਬਿਲਡਿੰਗਸ, ਸਕੂਲ ਦਾ ਜਿੰਨਾ ਵੀ ਮੁਹਾਰ ਆ, ਉਹ ਸਾਰੇ ਦਾ ਸਾਰਾ ਇਹਨਾਂ ਨੇ ਬਦਲ ਦਿੱਤਾ ਆ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪ੍ਰਿੰਸੀਪਲ ਸਰ ਨੇ ਸਕੂਲ ਦੇ ਵਿੱਚ ਐਜੂਕੇਸ਼ਨ ਦਾ ਮਿਆਰ ਚੁੱਕਣ ਦੇ ਵਿੱਚ ਕਿਤੇ ਕੋਈ ਵੀ ਜਿਹੜੀ ਹੈ ਕਮੀ ਨਹੀਂ ਛੱਡੀ। ਬਹੁਤ ਵਧੀਆ ਤਰੀਕੇ ਦੇ ਨਾਲ ਜਿੰਨੇ ਵੀ ਸਕੂਲ ਟੀਚਰਸ ਜਾਂ ਸਕੂਲਜ਼ ਅਦਾਰੇ ਇਸ ਪ੍ਰੋਗਰਾਮ ਨੂੰ ਦੇਖਦੇ ਪਏ ਆ, ਉਹਨਾਂ ਨੂੰ ਵੀ ਚਾਹੀਦਾ ਕਿ ਆਪਣੇ ਆਪਣੇ ਸਕੂਲ ਦੇ ਵਿੱਚ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਦੇ ਲਈ ਜਿਹੜਾ ਆ ਅੱਗੇ ਵਧਣਾ ਚਾਹੀਦਾ ਤੇ ਦੌੜ ਲਾ ਕੇ ਸਰ ਵਾਂਗ ਹੀ ਜਿਹੜੇ ਆ ਕੰਮ ਕਰਨੇ ਚਾਹੀਦੇ ਆ। ਤੁਸੀਂ ਦੇਖਦੇ ਪਏ ਹੋ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਧੰਨਵਾਦ।